ਚੇਤਨ ਬੰਸਲ। JCI ਰਸੋਈ ਬਟਾਲਾ, JCI Batala ਅਗਰਨੀ ਦਾ ਪਿਛਲੇ 2 ਸਾਲ ਤੋਂ ਚੱਲਦਾ ਪ੍ਰੋਜੈਕਟ ਹੈ। ਇਹਦੇ ਵਿੱਚ ਸਾਡੇ ਮੈਂਬਰਸ ਨੇ ਕਲੈਕਟਿਵ ਸੋਚ ਦੇ ਨਾਲ ਇੱਕ ਰਸੋਈ ਦਾ ਕਨਸੈਪਟ ਸ਼ੁਰੂ ਕੀਤਾ, ਜਿਹਦੇ 'ਚ ਕੋਈ ਵੀ ਜ਼ਰੂਰਤਮੰਦ ਬੰਦਾ, ਕੋਈ ਵੀ ਗਰੀਬ ਤਬਕੇ ਦਾ ਬੰਦਾ ਦੁਪਹਿਰ ਦਾ ਖਾਣਾ, ਪੌਸ਼ਟਿਕ ਖਾਣਾ, ਭਰਪੇਟ ਖਾਣਾ ਸਿਰਫ 10 ਰੁਪਏ ਦੇ ਵਿੱਚ ਖਾ ਸਕਦਾ ਵਾ। ਉਹ ਅਸੀਂ ਪ੍ਰੋਵਾਈਡ ਕਰਦੇ ਹਾਂ ਜੀ। ਅਸੀਂ ਇਸ ਤੋਂ ਪਹਿਲਾਂ ਕਪੂਰੀ ਗੇਟ ਸੇਵਾਧਾਮ ਦੇ ਵਿੱਚ ਸਾਡੀ ਰਸੋਈ ਚੱਲਦੀ ਸੀ। ਹੁਣ ਅਸੀਂ ਇਸ ਨੂੰ ਰੀਲੋਕੇਟ ਕੀਤਾ ਹੈ ਸਹਾਰਾ ਕਲੱਬ ਦੇ ਵਿੱਚ, ਜਿਹਦੀ ਪਹੁੰਚ ਸ਼ਹਿਰ ਦੇ ਬਿਲਕੁਲ ਵਿੱਚ ਕਰਕੇ ਹੋਣ ਕਰਕੇ ਅਸੀਂ ਹੋਰ ਸੇਵਾ ਕਰਨ ਦਾ ਮੌਕਾ ਮਿਲਦਾ ਸਾਨੂੰ।
ਇਹਦੇ ਵਿੱਚ ਭਰ ਪੇਟ ਮਿਲ ਰਹੀ ਹੈ, ਲੰਗਰ ਹੈ, ਤੇ ਫਿਰ 10 ਰੁਪਏ ਹੀ ਕਿਉਂ?
ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ। ਜਿਹੜਾ ਪੰਜਾਬ ਹੈ, ਉਹਦੇ 'ਚ ਹਰ ਜਗ੍ਹਾ, ਹਰ ਤਿਉਹਾਰ ਤੇ, ਹਰ ਦਿਨ ਤੇ ਲੰਗਰ ਲੱਗਦਾ। ਸਾਡਾ ਕਨਸੈਪਟ ਸਿਰਫ ਲੰਗਰ ਲਾਣਾ ਨਹੀਂ ਸੀ। ਸਾਡਾ ਕਨਸੈਪਟ ਸੀ ਕਿ ਜਿਹੜਾ ਜਿਹੜਾ ਵੀ ਬੰਦਾ ਸਾਡੇ ਕੋਲ ਆਵੇ, ਖਾਣਾ ਖਾਵੇ, ਉਹਦਾ ਆਤਮ ਸਨਮਾਨ ਜਿਹੜਾ ਹੈਗਾ, ਉਹਦੀ ਡਿਗਨਿਟੀ ਬਰਕਰਾਰ ਰਵੇ। 10 ਰੁਪਏ 'ਚ ਕੀ ਆਂਦਾ? ਕੁਝ ਵੀ ਨਹੀਂ ਆਂਦਾ ਅੱਜ ਦੇ ਟਾਈਮ ਤੇ। 10 ਰੁਪਏ ਰੱਖਣ ਦਾ ਮਕਸਦ ਸਿਰਫ ਇਹੀ ਕਿ ਉਹਨੂੰ ਲੱਗੇ ਕਿ ਮੈਂ ਪੇ ਕਰਕੇ ਸਮਾਨ ਲਿੱਤਾ, ਨਾ ਕਿ ਮੈਂ ਲੰਗਰ ਖਾਧਾ। ਠੀਕ ਹੈ, ਲੰਗਰ ਦਾ ਭਾਵ ਬਹੁਤ ਵਧੀਆ, ਅਸੀਂ ਉਸ ਨੂੰ ਡਿਨਾਈ ਨਹੀਂ ਕਰਦੇ, ਅਸੀਂ ਉਸ ਦਾ ਰਿਸਪੈਕਟ ਕਰਦੇ ਹਾਂ, ਬਟ ਇਹ ਲੰਗਰ ਹੈ ਜੀ, ਸਮਾਜ ਦਾ ਸੇਵਾ ਕਰਨ ਦਾ ਇੱਕ ਹੋਰ ਤਰੀਕਾ ਵਾ, ਜਿਹੜਾ ਮਤਲਬ ਸਾਡੇ ਜੇਸੀ ਬਟਾਲਾ ਅਗਰਨੀ ਨੇ ਇਜਾਦ ਕੀਤਾ।
ਇਹਦੇ ਲਈ ਸਟਾਫ ਵੀ ਰੱਖਿਆ ਗਿਆ ਹੋਵੇਗਾ?
ਬਿਲਕੁਲ ਜੀ, ਸਾਡੇ ਕੋਲ ਪਰਮਾਨੈਂਟ ਸਟਾਫ ਹੈ, ਪਰਮਾਨੈਂਟ ਸਾਡੇ ਕੋਲ ਇੱਥੇ ਕੁੱਕ ਨੇ, ਪਰਮਾਨੈਂਟ ਸਾਡੇ ਕੋਲ ਮੈਨੇਜਰ ਨੇ, ਤੇ ਬਾਕੀ ਜਿਹੜਾ ਸਾਡਾ ਆਪਣੀ ਟੀਮ ਹੈ, ਉਹਦਾ ਸਪੋਰਟ ਤੇ ਹਰ ਵੇਲੇ ਸਾਡੇ ਕੋਲ ਹੈ ਜੀ।
ਸੀ ਸੰਦੀਪ ਗੋਇਲ, ਆਪਣੇ ਪਾਸਟ ਪ੍ਰੈਜ਼ੀਡੈਂਟ ਜੇਸੀ ਬਟਾਲਾ। ਸਰ ਦੇਖੋ, ਅਸੀਂ 2 ਸਾਲ ਹੋ ਗਏ ਇਹਨੂੰ ਰਨ ਕਰਦੇ ਪਏ ਹਾਂ। ਪਹਿਲੋਂ ਅਸੀਂ ਕਪੂਰੀ ਗੇਟ ਆਪਣੇ ਕਰਦੇ ਰਹੇ ਰਨ ਨੂੰ। ਇਹ ਸਾਰੇ ਸਮਾਜ ਦੇ ਸਹਿਯੋਗ ਨਾਲ ਹੀ ਚੱਲਦਾ ਪਿਆ ਜੀ। ਦੇਖੋ, ਪ੍ਰਭੂ ਦੇ ਲੰਗਰ 'ਚ ਕਦੀ ਘਾਟ ਨਹੀਂ ਪੈਂਦੀ। ਮੈਂ ਸਮਝਦਾ ਜਦੋਂ ਇੱਕ ਅੱਛੀ ਸੋਚ ਨਾਲ ਅਸੀਂ ਇੱਕ ਕੋਈ ਉਪਕਰਮ ਲੈ ਕੇ ਚੱਲਦੇ ਹਾਂ, ਤਾਂ ਮੈਂ ਸਮਝਦਾ ਪ੍ਰਭੂ ਉਹਦੇ ਨਾਲ ਖਲੋ ਜਾਂਦਾ, ਉਹ ਆਪਣੇ ਆਪ ਸਿਸਟਮ ਚੱਲਣਾ ਸ਼ੁਰੂ ਹੋ ਜਾਂਦਾ।
ਅਸੀਂ 10 ਰੁਪਏ 'ਚ ਜ਼ਰੂਰਤਮੰਦ ਲੋਕਾਂ ਨੂੰ ਅਸੀਂ ਖਾਣਾ ਦੇਵਾਂਗੇ। 10 ਰੁਪਏ ਇਸ ਕਰਕੇ ਰੱਖੇ ਸੀ, ਦੋ ਕਾਰਨ ਉਹਦੇ ਵੱਡੇ ਸੀ। ਇੱਕ ਕਿ ਕਿਸੇ ਨੂੰ ਇੰਜ ਨਾ ਮਹਿਸੂਸ ਹੋਏ ਕਿ ਮੈਂ ਮੁਫਤ ਦਾ ਖਾਣਾ ਖਾ ਰਿਹਾ। ਦੂਸਰਾ, 10 ਰੁਪਏ ਖਾਣਾ ਜਿਹੜਾ ਖਾਣ ਆਂਦਾ ਬੰਦਾ, ਉਹਦੀ ਥਾਲੀ 'ਚ ਜ਼ੀਰੋ ਵੇਸਟੇਜ ਹੁੰਦੀ ਹੈ। ਅਸੀਂ ਬਫੇ ਸਿਸਟਮ ਰੱਖਿਆ ਕਿ ਜਿੰਨਾ ਖਾਣਾ ਖਾਣਾ ਉਨਾ ਹੀ ਉਹ ਪਾ ਲਵੇ, ਜ਼ੀਰੋ ਵੇਸਟੇਜ। ਬੜੀ ਇਹ ਸ਼ਾਨਦਾਰ ਚੀਜ਼ ਮੈਨੂੰ ਲੱਗੀ ਰਸੋਈ ਸ਼ੁਰੂ ਹੋਣ ਤੋਂ ਬਾਅਦ ਕਿ ਲੰਗਰ, ਜਦੋਂ ਇੱਕ ਲੰਗਰ ਲੱਗਦਾ, ਲੰਗਰ ਦੇ ਵਿੱਚ ਜਦੋਂ ਮਤਲਬ ਬਚ ਜਾਂਦਾ, ਕਦੀ ਵੱਧ ਬਣ ਗਿਆ, ਕਦੀ ਘੱਟ ਬਣ ਗਿਆ, ਵੇਸਟੇਜ ਬੜੀ। ਇਹਦੇ 'ਚ ਇੱਕ ਖਾਣੇ ਦੀ ਵੇਸਟੇਜ ਨਹੀਂ। ਦੂਸਰਾ, ਅਸੀਂ ਸਟੀਲ ਦੀ ਥਾਲੀਆਂ ਰੱਖੀਆਂ, ਸਟੀਲ ਦੀ ਥਾਲੀਆਂ ਰੱਖੀਆਂ, ਜਿਹਦੇ ਨਾਲ ਕੋਈ ਵੀ ਡਿਸਪੋਜ਼ੇਬਲ ਯੂਜ਼ ਦੀ ਲੋੜ ਨਹੀਂ ਪੈਂਦੀ, ਕੋਈ ਕਚਰਾ ਨਹੀਂ, ਕੋਈ ਕੁਛ ਨਹੀਂ। ਠੀਕ ਹੈ। JCI India ਨੇ ਸਾਨੂੰ ਪਿਛਲੇ 3 ਸਾਲਾਂ 'ਚ ਇਸੇ ਪ੍ਰੋਜੈਕਟ ਕਰਕੇ 2 ਸਾਲਾਂ 'ਚ ਇਹ ਸਾਨੂੰ ਅਵਾਰਡਸ ਦਿੱਤੇ ਆ ਕਿ ਤੁਸੀਂ ਇੱਕ ਇਹੋ ਜਿਹਾ ਪ੍ਰੋਜੈਕਟ ਸ਼ੁਰੂ ਕੀਤਾ ਜਿਹੜਾ ਮਤਲਬ ਸੁਸਾਇਟੀ ਨੂੰ ਬੈਨੀਫਿਟ ਦੇ ਰਿਹਾ।
ਕਿਉਂਕਿ ਕੰਟੀਨਿਊ ਨਹੀਂ ਨਾ ਹੁੰਦਾ ਬੇਸਿਕਲੀ, ਲੰਗਰ ਵੀ ਹੋਵੇ ਤੇ ਕੰਟੀਨਿਊ ਨਹੀਂ ਹੈ, ਕੋਈ ਡੇਜ਼ ਹੁੰਦੇ ਆ ਕਿ ਕੋਈ ਦਿਨ ਆਇਆ ਤੇ ਉਹ
ਕੰਟੀਨਿਊ ਨਹੀਂ ਹੈ। ਹਾਂਜੀ, ਦਿਨ ਆਇਆ। ਤੇ ਇਸ ਕਰਕੇ ਮਤਲਬ ਮੈਂ ਸਮਝਦਾ ਕਿ ਇਹ ਬਹੁਤ ਸ਼ਾਨਦਾਰ ਚੀਜ਼ ਹੈ। ਔਰ ਮੈਂ ਫਿਰ ਮੈਂਸ਼ਨ ਕਰਨਾ ਚਾਹੂੰਗਾ ਖਾਸ ਤੌਰ ਤੇ ਕਿ ਸਾਰੇ ਸ਼ਹਿਰ ਨੇ ਇਸ ਚੀਜ਼ ਤੇ ਸਾਨੂੰ ਕੰਟਰੀਬਿਊਟ ਕੀਤਾ, ਤਾਂ ਹੀ ਚੱਲੀ, ਨਹੀਂ ਤੇ ਪੋਸੀਬਲ ਨਹੀਂ ਸੀ ਹੈਗਾ। ਈਵਨ ਮੈਂ ਗੱਲ ਖਾਸ ਤੌਰ ਤੇ ਦੱਸਣਾ ਚਾਹੂੰਗਾ, ਜਿਹੜੇ ਬਟਾਲੇ ਦੇ ਲੋਕ ਇੰਡੀਆ ਦੇ ਅਲੱਗ-ਅਲੱਗ ਹਿੱਸੇ 'ਚ ਹੈਗੇ ਨੇ, ਜਿਨ੍ਹਾਂ ਦੇ ਸੈਂਟੀਮੈਂਟਸ ਬਟਾਲੇ ਨਾਲ ਜੁੜੇ ਆ, ਉਹਨਾਂ ਨੇ ਵੀ ਸਾਨੂੰ ਫੰਡਿੰਗ ਭੇਜੀ, ਠੀਕ ਹੈ। ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਹੈ ਨਾ, ਮਤਲਬ ਜਿਹੜੇ ਸਾਊਥ ਇੰਡੀਆ ਲੋਕ ਗਏ, ਉਹਨਾਂ ਨੇ ਵੀ ਸਾਨੂੰ ਮਤਲਬ ਸਾਡੇ ਅਕਾਊਂਟ 'ਚ ਪੈਸੇ ਭੇਜੇ। ਅਸੀਂ ਆਪਣੇ ਅਕਾਊਂਟ ਨੰਬਰ ਸਾਰੇ ਮਤਲਬ ਵੈਨਿਊ ਤੇ ਡਿਸਪਲੇ ਕਰਾਂਗੇ, ਸੋਸ਼ਲ ਮੀਡੀਆ ਤੇ ਡਿਸਪਲੇ ਹੁੰਦੇ ਆ। ਜਿਹੜਾ ਵੀ ਕੋਈ ਦਾਨੀ ਸੱਜਣ ਕੰਟਰੀਬਿਊਸ਼ਨ ਕਰਨਾ ਚਾਹੁੰਦਾ, ਉਹ ਜ਼ਰੂਰ।
ਤੁਹਾਨੂੰ ਸਭ ਨੂੰ ਪਤਾ ਚੱਲ ਹੀ ਗਿਆ ਕਿ ਆਪਾਂ ਇਹ ਬਹੁਤ ਵਧੀਆ ਇੱਕ ਪਾਵਨ ਕੰਮ ਕੀਤਾ ਹੈ ਕਿ ਜਦੋਂ ਸਾਰਿਆਂ ਇੱਕ ਰਸੋਈ 10 ਰੁਪਏ 'ਚ ਆਪਾਂ ਭਰਪੇਟ ਖਾਣਾ ਦਿੰਦੇ ਹਾਂ, ਜਿਹਦੇ 'ਚ ਦਾਲ, ਸਬਜ਼ੀ, ਚਾਵਲ, ਰੋਟੀ ਤੇ ਮਿਸ਼ਟਾਨ ਸਭ ਕੁਝ ਮਿਲਾ ਕੇ 10 ਰੁਪਏ 'ਚ ਸਿਰਫ। ਤੇ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਇਸ ਰਸੋਈ 'ਚ ਆ ਕੇ, ਕੋਈ ਪਾਬੰਦੀ ਨਹੀਂ ਹੈ, ਕੋਈ ਕੁਛ ਨਹੀਂ ਹੈ, ਕੋਈ ਵੀ ਆ ਕੇ ਇਸ ਰਸੋਈ 'ਚ ਆਪਣਾ ਭਰਪੇਟ ਖਾਣਾ ਖਾ ਸਕਦਾ ਹੈ।
ਉਹਦੇ ਲਈ ਕੋਈ ਸ਼ਡਿਊਲ ਵੀ ਬਣਾਇਆ ਗਿਆ ਹੋਏਗਾ ਇਹਦੇ ਲਈ, ਟਾਈਮਿੰਗ ਹੋਣਗੇ?
ਹਾਂਜੀ ਬਿਲਕੁਲ ਜੀ, ਇਹ ਰੋਜ਼ 12 ਤੋਂ ਲੈ ਕੇ 3 ਵਜੇ ਤੱਕ, ਜਿਹੜਾ ਕਿ ਸਾਡਾ ਦੁਪਹਿਰ ਦਾ ਖਾਣੇ ਦਾ ਟਾਈਮ ਹੈ, ਉਸ ਟਾਈਮ ਤੇ ਰਸੋਈ ਚੱਲਿਆ ਕਰੇਗੀ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਇਹ ਰਸੋਈ ਸਾਡੀ ਚੱਲਿਆ ਕਰੇਗੀ।
ਕੋਈ ਇੱਦਾਂ ਦਾ ਵੀ ਹੈਗਾ ਕਿ ਕੋਈ ਕੰਡੀਸ਼ਨਲ ਵੀ ਹੈਗਾ ਕਿ ਕੋਈ ਆ ਸਕਦਾ ਜਾਂ ਨਹੀਂ ਆ?
ਨਹੀਂ ਜੀ, ਬਿਲਕੁਲ ਨਹੀਂ। ਜੇ ਭਗਵਾਨ ਕੋਈ ਫਰਕ ਨਹੀਂ ਕਰਦਾ ਤੇ ਸਾਡੀ ਕੀ ਹਿੰਮਤ ਹੈ ਕਿ ਆਪਾਂ ਕੋਈ ਫਰਕ ਕਰੀਏ? ਕੋਈ ਫਰਕ ਨਹੀਂ ਹੈ। ਹਰ ਕੋਈ, ਭਾਵੇਂ ਕੋਈ ਲੇਬਰ ਵਾਲਾ ਬੰਦਾ ਹੈ, ਕੋਈ ਰਿਕਸ਼ਾ ਚਲਾਉਂਦਾ, ਕੋਈ ਵੀ ਆ ਕੇ ਇੱਥੇ ਆਪਣਾ ਖਾਣਾ ਖਾਏ ਤੇ ਉਹਦਾ ਭਰਪੇਟ ਆਪਣਾ ਖਾਣਾ ਖਾ ਕੇ ਤੇ ਆਪਣੇ ਆਪ ਨੂੰ ਸੰਤੁਸ਼ਟ ਕਰੇ।